ਹਾਂਜੀ ਦੋਸਤੋ, ਆਪ ਜੀ ਦੇ YouTube channel ਉੱਪਰ ਆਪ ਜੀ ਦਾ ਸਵਾਗਤ ਹੈ। ਤਾਂ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਕੱਲ੍ਹ ਨੂੰ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਕਿੱਥੇ ਕਿੱਥੇ ਕਬੱਡੀ ਕੱਪ ਹੋਣ ਜਾ ਰਹੇ ਨੇ। ਤਾਂ ਦੋਸਤੋ, ਕਰੋ ਨੋਟ, ਕੱਲ੍ਹ ਤਿੰਨ ਜਨਵਰੀ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੇ ਕਬੱਡੀ ਕੱਪ। ਪਹਿਲਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਕੁੱਤੀਵਾਲ ਖੁਰਦ, ਜ਼ਿਲ੍ਹਾ ਬਠਿੰਡਾ, ਜਿੱਥੇ ਕਬੱਡੀ ਪੈਂਹਠ ਕਿਲੋ ਅਤੇ ਕਬੱਡੀ ਓਪਨ ਦੇ ਮੁਕਾਬਲੇ ਕਰਵਾਏ ਜਾਣਗੇ। ਕਬੱਡੀ ਪੈਂਹਠ ਕਿਲੋ ਦਾ ਪਹਿਲਾ ਇਨਾਮ ਹੋਵੇਗਾ ਗਿਆਰਾਂ ਹਜ਼ਾਰ ਰੁਪਏ, ਦੂਜਾ ਇਨਾਮ ਇਕਾਨਵੇਂ ਸੌ ਰੁਪਏ ਅਤੇ ਕਬੱਡੀ ਪੈਂਹਠ ਕਿਲੋ ਦੇ ਵਿੱਚ ਇੱਕ ਖਿਡਾਰੀ ਬਾਹਰੋਂ ਖੇਡੂਗਾ। ਅਤੇ ਕਬੱਡੀ ਓਪਨ ਦਾ ਪਹਿਲਾ ਇਨਾਮ ਹੋਵੇਗਾ ਇਕਹੱਤਰ ਹਜ਼ਾਰ, ਦੂਜਾ ਇਨਾਮ ਇਕਵੰਜਾ ਹਜ਼ਾਰ ਅਤੇ ਕਬੱਡੀ ਓਪਨ ਦੇ ਵਿੱਚ ਤਿੰਨ ਖਿਡਾਰੀ ਬਾਹਰੋਂ ਖੇਡਣਗੇ ਅਤੇ ਬੈਸਟ ਰੇਡਰ ਅਤੇ ਬੈਸਟ ਜਾਫੀ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਹੋਵੇਗਾ। ਤਾਂ ਦੋਸਤੋ, ਕੁੱਤੀ ਵਾਲਾ ਖੁਰਦ ਦਾ ਲਾਈਵ ਤੁਸੀਂ ਡਬਲਿਊ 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 ਇੱਕ ਸੌ ਤੇਈ ਲਾਈਵ ਦੇ ਜ਼ਰੀਏ ਦੇਖ ਸਕਦੇ ਹੋ। ਤਾਂ ਦੋਸਤੋ, ਅਗਲਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਮਨੌਲੀ ਮੋਹਾਲੀ ਵਿਖੇ, ਜਿੱਥੇ ਦੋਸਤੋ ਪੁਆਧ ਫੈਡਰੇਸ਼ਨ ਅਤੇ ਕਬੱਡੀ ਸਤਵੰਜਾ ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ। ਕਬੱਡੀ ਸਤਵੰਜਾ ਕਿਲੋ ਦਾ ਪਹਿਲਾ ਇਨਾਮ ਹੋਵੇਗਾ ਪਝੱਤਰ ਸੌ, ਦੂਜਾ ਇਨਾਮ ਪੈਂਹਠ ਸੌ ਅਤੇ ਕਬੱਡੀ ਪੁਆਧ ਫੈਡਰੇਸ਼ਨ ਦਾ ਪਹਿਲਾ ਇਨਾਮ ਹੋਵੇਗਾ ਇਕਤਾਲੀ ਹਜ਼ਾਰ, ਦੂਜਾ ਇਨਾਮ ਹੋਵੇਗਾ ਇਕੱਤੀ ਹਜ਼ਾਰ ਅਤੇ ਬੈਸਟ ਰੇਡਰ ਅਤੇ ਬੈਸਟ ਜਾਫੀ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਹੋਣਗੇ। ਅਗਲਾ ਕਬੱਡੀ ਕੱਪ ਹੋਣ ਜਾ ਰਿਹਾ ਸੰਗਤ ਕਲਾਂ, ਜ਼ਿਲ੍ਹਾ ਬਠਿੰਡਾ, ਜਿੱਥੇ ਕਬੱਡੀ ਪੈਂਤੀ ਕਿਲੋ ਅਤੇ ਕਬੱਡੀ ਬਵੰਜਾ ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ। ਕਬੱਡੀ ਪੈਂਤੀ ਕਿਲੋ ਦਾ ਪਹਿਲਾ ਇਨਾਮ ਇਕਵੰਜਾ ਸੌ, ਦੂਜਾ ਇਨਾਮ ਇਕਤਾਲੀ ਸੌ। ਕਬੱਡੀ ਪੈਂਤੀ ਕਿਲੋ ਨਰੋਲ ਹੋਵੇਗੀ। ਕਬੱਡੀ ਬਵੰਜਾ ਕਿਲੋ ਦਾ ਪਹਿਲਾ ਇਨਾਮ ਇਕਹੱਤਰ ਸੌ, ਦੂਜਾ ਇਨਾਮ ਇਕਵੰਜਾ ਸੌ ਅਤੇ ਕਬੱਡੀ ਬਵੰਜਾ ਕਿਲੋ ਵੀ ਨਰੋਲ ਹੋਵੇਗੀ। ਤਾਂ ਦੋਸਤੋ, ਇਹ ਸਨ ਤਿੰਨ ਜਨਵਰੀ ਦੋ ਹਜ਼ਾਰ ਚੌਵੀ ਨੂੰ ਹੋਣ ਵਾਲੇ ਕਬੱਡੀ ਕੱਪ। ਧੰਨਵਾਦ ਦੋਸਤੋ।